ਆਵੇ ਸਾਡੀ ਬੇਨਤੀ ਜੇ, ਸਾਨੂੰ ਜੀਉਂਦਿਆਂ ਨੂੰ ਨਾ ਮਾਰੋ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਮੈਂ ਜੇ ਅਕਾਲੀ ਦਲ ਦੇ ਨਾਲ ਵੱਜ ਕੇ ਰਹੂੰਗਾ। ਮੇਰੇ ਤੇ ਠੋਕ ਕੇ ਪਰਚਾ ਦੇਣਾ, ਮੇਰੇ ਤੇ ਜੋ ਕਰਾਉਣਾ, ਮੈਨੂੰ ਬੇਸ਼ੱਕ ਕਾਊਂਟਰ ਕਰਾਉਣਾ, ਕਰਾ ਸਕਦੇ ਜੇ, ਆਰਟੀਓ ਸਾਹਿਬ ਜ਼ਿੰਮੇਵਾਰ ਹੋਊਗਾ।
ਤੇ ਹੈਗੇ ਜਿੱਥੇ ਹੈਗੇ। ਪਰ ਆ ਧੱਕਾ ਨਹੀਂ ਜੇ ਹੋਣ ਦੇਣਾ।
ਪਹਿਲਾਂ ਲਾਲਜੀਤ ਭੁੱਲਰ, ਸਰਵਨ ਸਿੰਘ ਧੁੰਨ, ਜਿੱਥੇ ਜ਼ੋਰ ਲਾਉਣਾ ਹੀ ਲਾ ਲਾ, ਮੈਂ ਇਸ ਤਰ੍ਹਾਂ ਰਹਿਣਾ ਹੀ। ਮੈਂ ਵਿਰਸੇ ਵਲਟੋਹੇ ਦੇ ਨਾਲ ਹੀ, ਉਹਦੇ ਨਾਲ ਰਹਿਣਾ ਹੀ। ਜਿੱਥੇ ਜ਼ੋਰ ਲਾਉਣਾ ਹੀ ਲਾ ਲਾ। ਪਰ ਆਰਟੀਓ ਸਾਹਿਬ, ਇੱਕ ਮਿੰਟ, ਅੱਜ ਦੀ ਤਰੀਕ 'ਚ ਜੇ ਮੈਂ ਕੁਝ ਖਾ ਕੇ ਮਰ ਗਿਆ, ਮੈਂ ਤੂੰ ਜ਼ਿੰਮੇਵਾਰ ਹੋਏਗਾ।
ਇਹ ਧੱਕਾ ਜੇ। ਉਹਦੇ ਜ਼ਿੰਮੇਵਾਰ ਤੁਸੀਂ ਜੇ। ਸਾਰੇ ਹੀ ਮਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕੀ ਫਤਿਹ।
ਟਰੱਕਾਂ ਵਾਲਿਆਂ ਨੇ ਰਾਸਤੇ ਦੇ ਵਿੱਚ ਰੋਕ ਲਈ RTO ਅਫਸਰ ਦੀ ਗੱਡੀ, ਕਹਿੰਦਾ ਜਾਣਬੁੱਝ ਕੇ ਸਾਡੇ ਨਾਲ ਕੀਤਾ ਜਾ ਰਿਹਾ ਹੈ ਧੱਕਾ। ਤੁਹਾਨੂੰ ਦੱਸਦੇ ਕਿ ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ ਤਰਨਤਾਰਨ ਦੇ ਵਿੱਚ ਟਰੱਕਾਂ ਵਾਲਿਆਂ ਨੇ ਰਾਸਤੇ ਦੇ ਵਿੱਚ ਹੀ RTO ਅਫਸਰ ਦੀ ਗੱਡੀ ਰੋਕ ਲਈ ਤੇ ਕਹਿਣ ਲੱਗੇ ਕਿ ਸਾਡੇ ਨਾਲ ਜਾਣਬੁੱਝ ਕੇ ਧੱਕਾ ਕੀਤਾ ਜਾ ਰਿਹਾ।
ਤੇ ਜੱਜ ਨਾਲ ਕੱਲ ਦੇ ਤਰਲੇ ਮਿੰਤਾ ਕਰਨ ਦੇ ਆ।
ਜੇ ਮੰਨ ਲਾ ਪਹਿਲਾਂ, ਇੱਕ ਮਿੰਟ, ਅੱਜ ਤੋਂ 2 ਦਿਨ ਪਹਿਲਾਂ ਉਹ ਖਲੋਇਆ, 2 ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ। ਤਿੰਨ DSP, SHO ਪੱਟੀ, SHO ਮੌੜ ਲਿਆਣ ਕੇ ਮੇਰੀਆਂ ਗੱਡੀਆਂ ਦਾ ਪਰਾ ਕਰ ਲਿਆ ਕਿ ਪਰਚਾ ਦਵਾ ਠੋਕ ਕੇ। ਮੇਰੀਆਂ ਸਭ ਮੇਰੀਆਂ 10 ਗੱਡੀਆਂ ਲੱਗਣ ਕਿੱਥੇ ਦੇ ਦੇ ਆ?
ਸਾਡੇ ਕੋਲ 8-10 ਗੱਡੀਆਂ ਸੀ,
ਆਡੀਓ ਖਿਲਾਰ ਤਾਣ ਕੇ ਕਾਗਜ਼ ਨਹੀਂ ਪੂਰੇ, 4300 ਤੋਂ 1900 ਰੁਪਈਆ ਦੇਂਦੇ ਆ।
ਉਹ ਰਾਹ ਡੱਕੀ ਜਾਂਦੇ।
ਉਹ ਕਿੱਥੇ ਗਿਆ? ਕਿਹੜਾ ਜਾਂਦਾ ਹੈ?
ਕਾਗਜ਼ ਛਣਕਣਾ ਪੈਣਾ, ਕਾਗਜ਼ ਕਾਹਦੇ ਨਾਲ ਪੈਣੇ? ਜਦੋਂ ਪਏ ਨਹੀਂ ਤੇ ਕਾਹਦੇ ਨਾਲ ਕਾਗਜ਼ ਪਾ ਲਈਏ ਵੀ?
ਹਾਂ, ਸਾਡੇ ਇਤਨੇ ਲੈ ਆਡੀਓ ਸਾਹਿਬ ਕੋਲ ਜਾ, ਪਰਾਂ ਹੋ ਜਾ।
ਇਹਨੂੰ ਪੁੱਛੋ।
ਆਡੀਓ ਸਾਹਿਬ, ਆਵੇ ਸਾਡੀ ਬੇਨਤੀ ਜੇ, ਸਾਨੂੰ ਜੀਉਂਦਿਆਂ ਨੂੰ ਨਾ ਮਾਰੋ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਮੈਂ ਜੇ ਅਕਾਲੀ ਦਲ ਦੇ ਨਾਲ ਵੱਜ ਕੇ ਰਹੂੰਗਾ।
ਤੇ ਹੈਗੇ ਆ ਤੇ ਹੈਗੇ ਜਿੱਥੇ ਹੈਗੇ,
ਮੇਰੇ ਤੇ ਠੋਕ ਕੇ ਪਰਚਾ ਦੇਣਾ, ਮੇਰੇ ਤੇ ਜੋ ਕਰਾਉਣਾ, ਮੈਨੂੰ ਬੇਸ਼ੱਕ ਕਾਊਂਟਰ ਕਰਾਉਣਾ, ਕਰਾ ਸਕਦੇ ਜੇ।
ਪਰ ਆ ਧੱਕਾ ਨਹੀਂ ਜੇ ਹੋਣ ਦੇਣਾ।
ਆਰਟੀਓ ਸਾਹਿਬ, ਆਰਟੀਓ ਸਾਹਿਬ ਜ਼ਿੰਮੇਵਾਰ ਹੋਊਗਾ। ਪਹਿਲਾਂ ਲਾਲਜੀਤ ਭੁੱਲਰ, ਸਰਵਨ ਸਿੰਘ ਧੁੰਨ, ਜਿੱਥੇ ਜ਼ੋਰ ਲਾਉਣਾ ਹੀ ਲਾ ਲਾ, ਮੈਂ ਇਸ ਤਰ੍ਹਾਂ ਰਹਿਣਾ ਹੀ। ਮੈਂ ਵਿਰਸੇ ਵਲਟੋਹੇ ਦੇ ਨਾਲ ਹੀ, ਉਹਦੇ ਨਾਲ ਰਹਿਣਾ ਹੀ। ਜਿੱਥੇ ਜ਼ੋਰ ਲਾਉਣਾ ਹੀ ਲਾ ਲਾ। ਪਰ ਆਰਟੀਓ ਸਾਹਿਬ, ਇੱਕ ਮਿੰਟ, ਅੱਜ ਦੀ ਤਰੀਕ 'ਚ ਜੇ ਮੈਂ ਕੁਝ ਖਾ ਕੇ ਮਰ ਗਿਆ, ਮੈਂ ਤੂੰ ਜ਼ਿੰਮੇਵਾਰ ਹੋਏਗਾ।
ਇਹ ਧੱਕਾ ਜੇ। ਉਹਦੇ ਜ਼ਿੰਮੇਵਾਰ ਤੁਸੀਂ ਜੇ। ਸਾਰੇ ਹੀ ਮਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕੀ ਫਤਿਹ। ਮਾੜਾ ਚੰਗਾ ਬੋਲੇ
ਰੋਜ਼ ਨਹੀਂ ਤਾਂ ਮੇਰੀਆਂ ਗੱਡੀਆਂ ਕਾਹਤੋਂ ਡੱਕਦੇ ਆ? ਮੇਰੀਆਂ ਕਾਹਤੋਂ ਡੱਕਦੇ ਆ? ਨਹੀਂ ਨਹੀਂ, ਕਦੀ ਆਟੋ DSP ਤਿੰਨ ਬੰਦੇ ਲਿਜਾ ਕੇ ਕਿੰਨੇ ਡੱਕੀਆਂ?
ਨਜਾਇਜ਼ ਕੁੜੀਆ ਚਲਾਨ ਕਰੀ ਜਾਣਾ। ਜਦੋਂ ਇਹ ਹੱਥ ਜੋੜਦੇ ਆ ਵੀ ਜੇ ਕਰਨਾ ਕਰਨਾ ਛੋਟਾ ਕਰ ਲਾ।
ਪਰਸੋਂ ਕਿੰਨੇ ਡੱਕੀਆਂ? ਮੈਂ ਕੋਈ ਖਾ ਕੇ ਮਰੂੰਗਾ। ਮੈਂ ਬਲੈਕ ਕਦੀ ਮੇਰੇ ਨਾਲ ਕਦੀ ਮੈਂ ਆਹ ਕਰਦਾ। ਜੇ ਮੈਂ ਰੋਡ ਤੇ ਮੈਂ ਕੰਮ ਨਹੀਂ ਕਰ ਸਕਦਾ, ਮੈਂ ਕੋਈ ਖਾ ਕੇ ਮਰੂ।
ਕੁੜੀ ਹਵਾ ਚੱਜ ਦਾ ਕੰਮ ਨਹੀਂ ਕਰਨ ਦਿੰਦੇ ਤੇ
ਮੈਂ ਕੁਝ ਨਹੀਂ ਕਰਨਾ ਹੁਣ।
ਮੇਰਾ ਨਾਮ ਮਨਜੀਤ ਕੱਟਾ, ਖੇਮ ਕਰਨੀਆਂ।
ਤੇ ਮਨਜੀਤ, ਮਤਲਬ ਜਿਹੜੀ ਆ ਤੇਰੀ ਕੱਲ ਰੋਕੀ ਆ, ਉਹਨਾਂ ਤੋਂ ਫਿਰ ਇੱਧਰ ਲਾ
ਮੈਂ ਲਾਈਆਂ ਇੱਧਰ, ਉਧਰ ਮੈਨੂੰ ਲਾਉਣ ਨਹੀਂ ਦਿੰਦੇ ਤੇ ਮੈਂ ਭਿੱਖੀ ਮਿੰਟ ਲਾਈਆਂ, ਹੁਣ ਮੇਰੇ ਭਿੱਖੀ ਨਹੀਂ ਚੱਲਣ ਦਿੰਦੇ।
ਲੱਗਣੀਆਂ ਹੀ ਇੱਧਰ ਆ ਤੇ ਕੀ ਕਰੀਏ?
ਜਿਹੜਾ ਉਹ ਲਵਾਉਂਦਾ ਠੇਕੇਦਾਰ, ਉਹ ਨਹੀਂ ਕੁਝ ਕਰਦਾ।
ਠੇਕੇਦਾਰ ਦੇ ਪੱਲੇ ਹੀ ਨਹੀਂ ਕੱਖ ਰਹਿਣ ਦਿੰਦੇ।
ਠੇਕੇਦਾਰ ਤੇ ਲਾਉਣ ਦਿਓ, ਤੁਸੀਂ ਨਹੀਂ ਲਾਉਣ ਦਿੰਦੇ, ਵੀਡੀਓ ਸਾਹਿਬ ਨਹੀਂ ਲਾਉਣ ਦਿੰਦੇ, ਵੀਡੀਓ ਸਾਹਿਬ ਤੇ ਤੁਸੀਂ ਨਹੀਂ ਲਾਉਣ ਦਿੰਦੇ।
ਕਦੀ ਆਰਟੀਓ ਆ ਕੇ ਡੱਕ ਲੈ, ਕਦੀ ਕੋ ਕੁੜੀ ਜਵਾ 2000 ਰੁਪਈਆ ਮਿਲਦਾ ਤੇ ਉਹ ਚੋਂ 400 ਰੁਪਈਆ ਬਚਦਾ।
ਹਾਂ, ਪਰਚਾ ਦਾ ਠੋਕ ਕੇ ਪਰਚਾ ਕਰਾਓ ਠੋਕ ਕੇ ਮੇਰਾ ਨਾਲ, ਜੋ ਜੋ ਕਰਨਾ ਛਿੱਤਰ ਮਾਰਨਾ ਮੈਨੂੰ ਇੱਥੇ ਸੜਕ 'ਚ ਮਾਰੋ, ਹਵਾਲਾਤ ਦੇਣਾ ਮੈਨੂੰ ਠੋਕ ਕੇ ਦੋ, ਪਰਚਾ ਮੇਰੇ ਤੇ ਪਾਉਣਾ, ਸਮਾਨ ਦਾ ਪਾਉਣਾ, ਹੀਰੋਇਨ ਦਾ ਪਾਉਣਾ, ਜਿਹੜਾ ਕਰਨਾ, ਪਰ ਸਰਕਾਰਾਂ ਤੋਂ ਮੈਂ ਡਰਨ ਵਾਲਾ ਨਹੀਂ ਜੇ।
ਕਰਾਓ ਨਾਲ ਕਰਾਓ ਮੇਰੇ। ਕਿੰਨਾ ਕੁ ਚਿਰ ਧੱਕਾ ਚੱਲ ਜੂਗਾ? ਕਿੰਨਾ ਕੁ ਚਿਰ ਚੱਲੂ ਧੱਕਾ?
ਮੈਂ ਆਪਦਾ ਪਰਚਾ ਕਰਾਉਣਾ ਮੈਨੂੰ ਮਨਜ਼ੂਰ ਜੇ, ਮੈਨੂੰ ਮੌਤ ਮਨਜ਼ੂਰ ਜੇ, ਪਰ ਆਟਿਆ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੋ ਤੈਨੂੰ ਮੈਂ ਦੱਸਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਓ ਮਨਜੀਤ ਸਿੰਘ, ਲਿਮਟ ਤੋਂ ਨਾ ਬਾਅਦ, ਲਿਮਟ ਤੋਂ ਨਾ ਬਾਅਦ।
ਬੇਸ਼ੱਕ ਪਰਚਾ ਦੋ, ਛਿੱਤਰ ਮਾਰੋ ਸਿਰ 'ਚ ਮੇਰੇ, ਮਾਰੋ ਮਾਰੋ ਛਿੱਤਰ ਮਾਰੋ ਛਿੱਤਰ ਮੇਰੇ, ਮਾਰੋ ਛਿੱਤਰ।
ਜੇ ਨਜਾਇਜ਼ ਕਰਨਾ ਤੇ ਮਾਰੋ ਕਰੋ। ਕੀ ਵਾਦੇ ਅਸੀਂ ਦੱਸੋ, ਦੱਸੋ ਕੀ ਵਾਦੇ ਅਸੀਂ ਆਪਦੀ ਲਿਮਟ ਤੋਂ?
ਮੈਂ ਦੁਖੀ ਹੋਇਆ ਪਿਆ, ਮੈਨੂੰ ਰੋਟੀ ਨਹੀਂ ਖਾਣ ਦਿੰਦੇ,
ਬੰਦ ਨਹੀਂ ਕੀਤੀ ਉਹਨੇ, ਕੀਤੀ ਉਹਨਾਂ ਨਾਲ ਗੱਲ।
ਜਦੋਂ ਮੈਨੂੰ ਰੋਟੀ ਨਹੀਂ ਖਾਣ ਦਿੰਦੇ, ਹੈਂ, ਜਦੋਂ ਮੈਨੂੰ ਰੋਟੀ ਨਹੀਂ ਖਾਣ ਦੇਣੀ।
ਆ ਤਾਂ ਫਿਰ ਸਰਦਾਰ ਜੀ ਤੁਸੀਂ ਕਾਹਤੋਂ ਆਖਣ ਦੇ ਜੇ ਅੱਗੇ ਅੱਗੇ ਸੜੇ ਪਏ ਆ? ਕਿੱਥੇ ਚੱਲ ਜਾਈਏ ਦੱਸੋ ਸਾਨੂੰ, ਤਾਂ ਟਿਕਾਣਾ ਦੱਸ ਦੋ, ਇੱਥੇ ਚੱਲ ਜਾਓ।
ਏ ਵੀਡੀਓ ਸਾਹਿਬ, ਅੱਗੇ ਕਦੀ ਤੁਸੀਂ ਇੱਧਰ ਆਏ ਸੀ? ਨਹੀਂ ਇੱਧਰ ਆਏ ਸੀ?
ਦੱਸੋ ਕਦੀ 15 ਸਾਲਾਂ ਦਾ ਆਰਟੀਓ ਡੀਟੀਓ ਇੱਧਰ ਆਇਆ ਹੋਵੇ ਇਹ ਏਰੀਏ 'ਚ?
ਜੇ ਤੁਸੀਂ ਆਂਦੇ ਕਾਗਜ਼ ਪੂਰੇ, 4300 ਰੁਪਇਆ ਰੇਟ ਆ ਸੋਮਾ ਦਾ, 1900 ਰੁਪਇਆ ਦੇਂਦੇ ਉਹ ਵੀ ਨਹੀਂ, ਤੇ ਮੇਰੀਆਂ ਗੱਡੀਆਂ ਦੇ ਲੱਗਣ ਨਹੀਂ ਦਿੰਦੇ।
ਬਾਕੀ ਕਿੱਥੇ ਆ?
ਮੈਂ ਕਿੱਧਰ ਜਾਵਾਂ? ਮੈਂ ਖੀਰੀ ਮਰਨਾ ਏ।
10 ਗੱਡੀਆਂ।
ਤਾਂ ਗੱਡੀਆਂ ਗੱਲ ਮੇਰੀਆਂ ਸਰਕਾਰਾਂ ਨਾਲ, ਮੈਂ ਵਲਟੋਹਾ ਸਾਹਿਬ ਨਾਲ ਇਹੋ ਗੱਲ ਆ।
ਤੇ ਗੱਡੀਆਂ ਜਾਣ ਕੇ ਨਾ ਸਪੈਲਾਂ ਤੇ
ਮੈਨੂੰ ਦਬਾ ਲਿਆ ਉਹ ਥਾਣਾ ਸਾਹਮਣੇ ਜੇ, ਇਹ ਮੇਰੇ ਤੇ ਪਰਚਾ ਵੀ ਠੋਕ ਕੇ ਦੇ ਸਕਦੇ ਜੇ, ਮੈਨੂੰ ਮਰਵਾ ਵੀ ਸਕਦੇ ਜੇ, ਸਾਰਾ ਕੁਝ ਕਰ ਸਕਦੇ ਜੇ।
ਹੈ 2 ਮਿੰਟ ਨਹੀਂ ਵੇਟ ਕੀਤੀ, ਹੁਣ ਵੀ ਕਾਗਜ਼ ਦਿੱਤੇ ਆ।
ਸਾਡੀਆਂ ਗੱਡੀਆਂ ਨਹੀਂ ਇਹ ਮਾਤਰਾਂੀਆਂ ਚੱਲਣ ਦਿੰਦੇ, ਪਰ ਇਸ ਤਰ੍ਹਾਂ ਨਹੀਂ ਹੋਣਾ।
ਭਲਾ 2 ਮਿੰਟ ਵੇਟ ਤਾਂ ਕਰ ਲੈ ਬੰਦਾ।
ਮੈਂ ਮਰਨਾ ਮੈਨੂੰ ਮਨਜ਼ੂਰ ਆ, ਮੈਂ ਆਪਦੇ ਬੱਚੇ ਪਾਲਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸਾਡੀ ਮਿੰਨਤ ਜੇ, ਸਾਨੂੰ ਨਾ ਤਾਓ, ਗਰੀਬਾਂ ਨੂੰ ਨਾ ਤਾਓ।
ਨਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਤੇ ਨਾ ਕਲ ਪਾਓ।
ਇੱਕ ਮਿੰਟ ਮੇਰੀ ਬੇਨਤੀ ਸੁਣੋ, ਇੱਕ ਮਿੰਟ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਪਹਿਲਾਂ ਮੇਰੇ ਤੇ ਨਜਾਇਜ਼ ਉਹ ਪਰਚਾ ਕੀਤਾ ਜੇ, ਹੁਣ ਇਹ ਗੱਡੀਆਂ ਚਲਾਈਆਂ ਇਹ ਨਹੀਂ ਆ। ਆਂਦੇ ਆ ਆਰਟੀਓ ਸਾਹਿਬ ਆਇਆ ਆ। ਆਰਟੀਓ ਸਾਹਿਬ ਜੇ, ਹੱਥ ਜੋੜ ਕੇ ਭਗਵੰਤ ਮਾਨ ਨੂੰ ਬੇਨਤੀ ਜੇ, ਜੇ ਤਾਂ ਸਾਨੂੰ ਬਚਾਉਣਾ ਜੇ, ਕਿਹੜਾ ਆਂਦਾ ਆਮ ਦੀ ਸਰਕਾਰ ਆ?
ਕਦੀ ਪੱਟੀ ਜਾਟੀਓ ਨਹੀਂ ਆਇਆ।
ਕਿੱਥੇ ਆਂਦਾ ਆਮ ਦੀ ਸਰਕਾਰ ਆ? ਬੇਨਤੀ ਸਰ, ਗੱਲ ਸੁਣੋ।
ਸਰਦਾਰ ਜੀ ਗੱਲ ਸੁਣ ਲਓ ਪਹਿਲਾਂ ਸਾਡੀ,
ਜਾਂ ਤੇ ਇੱਕ ਇਹ ਗੱਲ ਜੇ, ਜਾਂ ਅਸੀਂ ਕੋਈ ਖਾ ਕੇ ਮਰ ਜਾਣਾ ਜੇ ਤੇ ਜਾਂ ਸਾਡੀਆਂ ਗੱਡੀਆਂ ਜੇ 43 ਜੇ ਆਂਦੇ ਨਾ ਕਾਗਜ਼ ਪੂਰੇ ਆ, ਸਾਨੂੰ 4300 ਰੁਪਇਆ ਰੇਟ ਦੋ ਗੱਡੀਆਂ ਦਾ, ਅਸੀਂ ਸਾਰੇ ਕਾਗਜ਼ ਪੂਰੇ ਕਰ ਲੈਂਦੇ ਆ।
ਤੇ ਜਾਂ ਤੁਹਾਡੇ ਸਾਰਿਆਂ ਦੇ ਕਾਗਜ਼ ਪੂਰੇ ਹੋਣ।
ਪਰ ਇਹ ਕੀ ਗਰਾਨ ਹੈ?
ਦੱਸੋ ਇਹ ਕਿੱਦਾਂ ਦਾ ਚੰਗੇ ਭਲੇ ਕੰਮ ਤੇ ਨਹੀਂ ਟਿਕਣ ਦਿੰਦੇ ਤੁਸੀਂ।
ਕੋਈ ਕੰਮ ਹੈ ਕੋਈ? ਸਾਡਾ ਦਾ ਬੇੜਾ ਗਰਕ ਕਰਕੇ ਰੱਖਤਾ ਆਮ ਸਰਕਾਰ ਨੇ। ਜਾਂ ਸਾਨੂੰ ਮਾਰੋ ਸਾਨੂੰ, ਅਸੀਂ ਗੱਡੀ ਥੱਲੇ ਆਉਣ ਲੱਗੇ ਆ। ਆਓ ਅੱਗੇ ਯਾਰ, ਇਧਰ ਆਓ ਜਸਵਿੰਦਰ, ਆਓ ਇਧਰ ਆਓ, ਸਾਡੇ ਮਾਰੋ ਗੋਲੀ ਹੱਥ 'ਚ।
ਜਾਓ ਮਾਰੋ ਜਾਂ
ਪਹਿਲਾਂ ਸਾਡੇ ਪਰਚਾ ਨਜਾਇਜ਼ ਉਹ ਦਿੱਤਾ, ਹੁਣ ਆ ਗੱਡੀਆਂ ਚਲਾਈਆਂ ਤੇ ਹੁਣ ਆ ਜਾਣ ਕੇ RTO ਸਾਹਿਬ ਕਦੀ ਆਹ ਬੰਦ ਕਰਤੀ, ਕਦੀ ਆਹ ਕਰਤੀ।
ਲਿਆਓ ਕਰੋ ਕਿਤੇ ਬੰਦ ਜਿੱਥੇ ਕਰਨਾ ਕੁੜੀਆ ਨਜਾਇਜ਼ ਵੀ ਰੋਟੀ ਵੀ ਨਹੀਂ ਚੱਜ ਨਾਲ ਖਾਣ ਦੇਣ ਦੇ। ਕੱਲ ਦਾ ਵੇਖਣਾ ਯਾਰ, ਇਹ ਗੱਲ ਹੈ ਕੋਈ?
ਇਸ ਤਰ੍ਹਾਂ ਕੋਈ ਗੱਲ ਹੀ ਨਹੀਂ ਹੈਗੀ।
ਪੈਸੇ ਬਣੇ ਯਾਰ ਸਰਦਾਰ ਜੀ ਕਿੱਥੇ 500 ਰੁਪਈਆ ਕਿੱਥੋਂ ਲੈ ਆਈਏ ਦੱਸੋ ਯਾਰ?
ਜਲਦੀ ਖੋਇਓ, ਜਿੰਦੀ ਸਰਕਾਰ ਹੈ ਉਹ ਹੀ ਭਰਿਆ ਕਿੱਥੋਂ ਲੈ ਗਈ? ਸਾਨੂੰ ਮਾਰ ਦੋ ਫਿਰ।
ਇੰਨਾ ਧੱਕਾ ਹੁੰਦਾ, ਕੀ ਕਰੀਏ?
ਤੇ ਨਹੀਂ, ਅਸੀਂ ਕਿੱਧਰ ਜਾਈਏ? ਨਹੀਂ, ਕਿੱਧਰ ਜਾਈਏ?
ਮਰਜੀ ਆ, ਲਿਆਓ ਗੱਡੀ ਥੱਲੇ ਦੇ ਦੋ ਹੋਰ।
ਪਹਿਲਾਂ ਨਜਾਇਜ਼ ਪਰਚੇ ਸਾਡੇ ਤੋਂ ਦਿੱਤੇ ਆ। RTO ਆਇਆ, RTO ਖਲੋਇਓ।
ਕੱਲ ਦਾ ਆਡੀਓ ਕਦੀ ਅੱਜ ਤੱਕ 10 ਸਾਲ ਹੋ ਗਏ ਆਡੀਓ ਵੜਿਆ ਇੱਥੇ
ਇਹ ਆਂਦੇ, ਇੱਕ ਮਿੰਟ, ਜੇ ਆਂਦੇ ਨੇ ਕਾਗਜ਼ ਪੂਰੇ, 4300 ਰੁਪਈਆ ਰੇਟ ਨੇ ਸੂਮੇ ਦਾ, 1900 ਰੁਪਈਆ ਦੇਂਦੇ।
ਤੇ ਦਬਾਓ।
ਮੇਰੀਆਂ ਗੱਡੀਆਂ ਡੱਕੀਆਂ ਪਰਸੋਂ, ਚਾਰ ਗੱਡੀਆਂ ਲਿਆਣ ਕੇ ਡੀਐਸਪੀ, ਐਸਐਚਓ ਪੱਟੀ, ਐਸਐਚਓ ਮੋੜ।
ਅਸੀਂ ਇੰਨੇ ਇੰਨੇ ਪੈਸੇ ਕਾਹਦੇ ਲਈ ਲਾਏ ਆ?
ਮੈਂ ਕੋਈ ਖਾ ਕੇ ਮਰੂਗਾ ਜੇ ਮੇਰੇ ਤੇ ਨਾ ਹੱਲ ਹੋਇਆ। ਅੱਜ ਤੋਂ ਬਾਅਦ ਮੈਂ ਨੁਕਸਾਨ ਆਪਦਾ ਕੋਈ ਖਾ ਕੇ ਮਰੂਗਾ।
ਉੱਥੇ ਤੇ ਬੰਦ ਕਰਦੀ ਯਾਰ, ਇਹ ਕਿੱਧਰ ਦੀ
ਚੌਥੀ ਵੀਡੀਓ ਆ, ਮੇਰੀਆਂ ਗੱਡੀਆਂ ਆ ਵੇਖੋ, ਪਹਿਲਾਂ ਆਹ ਬਾਉਂਡ ਕਰਤੀਆਂ।
ਆ ਨਜਾਇਜ਼ ਬੰਦ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੱਥੇ ਲੋਕਲ ਗੱਡੀਆਂ ਦੇ ਕਿਹਦੇ ਕਾਗਜ਼ ਪੂਰੇ ਆ?
ਬੇੜਾ ਕਿਹੜਾ ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਦਾ ਮੰਤਰੀਆਂ ਐਮਐਲਏ ਨੇ ਬੇੜਾ ਗਰਕ ਕਰਤਾ।
ਹੈਗੇ ਕਿਸੇ ਦੇ? ਇਹੋ ਜੀ ਸਰਕਾਰ ਦਾ ਹੀ ਫਿੜੇ ਮੂੰਹ ਕੁੜੀ ਹਵਾ।
ਜੇ ਇੱਕ ਮੇਰੀ ਗੱਲ ਨੋਟ ਕਰ ਲੈ, ਜੇ ਤੂੰ ਭਗਵੰਤ ਮਾਨ ਪੱਟੀ ਹਲਕਾ ਖੇਮਕਰਨ ਵਾਲੇ ਦਾ ਹਾਲ ਕੀ ਆ?
ਤੇ ਕੱਲ ਦੇ ਕਰਨ ਕੀ ਦੇ ਯਾਰ?
ਹੈਂ?
ਉਦਾਂ ਦੇ ਜੀ ਸਰਕਾਰ 'ਚ ਬਦਲਾ ਆ, ਬਦਲਾਅ ਵਾ ਆ, ਬਦਲਾ ਸਰਕਾਰ ਦਾ।
ਇਹ ਕਿਹੜਾ ਆਂਦਾ ਸਰਕਾਰ ਆਮਦੀ ਆ? ਆਪ ਕਿਉਂ ਆਂਦਾ ਮੈਨੂੰ ਦਬਾਅ ਸਰਕਾਰਾਂ ਦਾ, ਫਿਰ ਸਰਕਾਰਾਂ ਦਾ ਦਬਾਅ ਕਿੱਥੇ ਭਰਿਆ?
ਦੇਖੀ ਵਿੰਡੋ ਹੀ ਸੋਮਾ ਪੱਟੀ ਜਾਂਦਾ ਸਟੇਸ਼ਨ ਤੇ।
ਭਿੱਖੀ ਵੀਡੀਓ ਭਰ ਕੇ ਹੀ ਆਉਂਦੇ ਆ। ਕਿਹੜਾ ਕਾਗਜ਼ ਪੂਰੇ ਕੌਣ ਕਰੇ?
ਇੱਥੋਂ ਕਿਹੜੇ ਕਾਗਜ਼ ਦੱਸੋ? ਲੋਕਾਂ ਰੋਟੀ ਨਹੀਂ ਪੂਰੀ ਹੁੰਦੀ, ਕੌਣ ਕਾਗਜ਼ ਪੂਰੇ ਕਰੂਗਾ?
ਖਲੋਇਆ ਇੱਕ ਮਿੰਟ, 4300 ਰੁਪਿਆ ਰੇਟ ਹੈ ਨਾ, 1900 ਰੁਪਿਆ ਦੇਣ ਦਿਆ। ਇਹ ਕਿਹੜੇ ਹਿਸਾਬ ਤੇ ਦੇ ਦਿਆ? ਠੇਕੇਦਾਰ ਸਾਨੂੰ ਨਹੀਂ ਪਤਾ ਕਿਹੜਾ, ਨਾ ਸਾਨੂੰ ਕਿਸੇ ਸਰਕਾਰ ਨਾਲ, ਨਾ ਸਾਨੂੰ ਠੇਕੇਦਾਰ ਨਾਲ।
ਇਹਦੀ ਬਣਾ ਵੀਡੀਓ, ਬਣਾ ਇਹਦੀ ਵੀਡੀਓ, ਵੀਡੀਓ ਬਣਾ।
ਅਸੀਂ ਰੋਟੀਓ ਖਾਣੀ, ਅਸੀਂ ਰੋਟੀ ਕਿੱਥੋਂ ਖਾਣੀ? ਕੌਣ 1900 ਰੁਪਿਆ ਦਾ ਠੇਕੇਦਾਰ ਜਿਹੜੇ ਪੱਟੀ ਵਾਲੇ ਹੈ, ਬੇੜਾ ਗਰਕ ਹੋ ਗਿਆ।
ਸਰਦਾਰ ਜੀ, ਅੱਜ ਤੱਕ 10 15 ਸਾਲ ਹੋ ਗਏ, ਕਦੀ RTO ਵੇਖਿਆ?
ਆ ਮੀਡੀਆ ਸੱਦੋ ਸਾਰੇ ਹੈ।
RTO ਵੇਖਿਆ ਤੇ ਪੱਟੀ 'ਚ ਵੇਖਿਆ ਜੇ? ਆ ਕੁੜੀ ਵੀ ਸਪੈਸ਼ਲ ਵਾਲੀਆਂ ਗੱਡੀਆਂ ਲਈ RTO ਆਉਣਾ ਵਾ।
ਸਾਡਾ ਜੀਣਾ Ramgarh ਤੋਂ ਹੈ। ਮੈਨੂੰ ਇੱਕ ਗੱਲ ਦਾ ਦੱਸੋ, ਜੇ ਮੰਨ ਲਓ ਪਹਿਲਾਂ, ਇੱਕ ਮਿੰਟ, ਅੱਜ ਤੋਂ 2 ਦਿਨ ਪਹਿਲਾਂ ਉਹ ਖਲੋਇਆ, 2 ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ, ਤਿੰਨ ਡੀਐਸ।
ਲੋਕਾਂ ਰੋਟੀ ਵੀ ਨਹੀਂ ਖਾਣ ਦਿੰਦੇ ਚੱਜ ਨਾਲ। ਕੱਲ ਦੇ ਤਰਲੇ ਮਿੰਤਾ ਕਰਨ ਦਾ ਆ।